आबे हयात के चश्मे से तुझको पिलाऊंगा। वादा मसीह का है आसमानी, वादा मसीह का है आसमानी, हयात दिलाऊंगा, हयात।
ਸਾਰੀ ਭੈਣ ਭਾਈਆਂ ਦੀ ਜੈ ਮਸੀਹ ਦੀ, ਪਰਮੇਸ਼ਰ ਦਾਸ ਨੂੰ ਵੀ। ਪਿਛਲੇ ਦਿਨਾਂ ਦੇ ਵਿੱਚ ਨਾ ਤੇ ਮੇਰਾ ਇਸ ਚਰਚ ਆਉਣ ਨੂੰ ਦਿਲ ਕਰਦਾ ਸੀ ਤੇ ਔਰ ਪਰਮੇਸ਼ਰ ਦੀ ਯਾਨੀ ਕਿ ਮੈਂ ਦੁਆ ਪ੍ਰਾਰਥਨਾ ਰੋਜੀ 'ਚ ਵੀ ਕਾਫੀ ਜ਼ਿਆਦਾ ਘੱਟ ਗਿਆ, ਮਤਲਬ ਮੈਂ ਦੁਆ ਕਰਦੀ ਨਹੀਂ ਹੁੰਦੀ ਤੇ ਅੱਜ ਵੀ ਮੈਂ ਬਹੁਤ ਧੱਕੇ ਦੇ ਨਾਲ ਹੀ ਆਈ ਹਾਂ, ਦਿਲ ਨਹੀਂ ਕਰਦਾ ਉਹਨੂੰ। ਫਿਰ ਅੱਜ ਮੈਂ ਜਦ ਪਰਮੇਸ਼ਰ ਦੇ ਪਾਕ ਚਰਨਾਂ ਦੇ ਵਿੱਚ ਆਈ ਤੇ ਕਾਫੀ ਟਾਈਮ ਤੋਂ ਮੇਰੇ ਤੇ ਪਵਿੱਤਰ ਆਤਮਾ ਦਾ ਅਭਿਸ਼ੇਕ ਨਹੀਂ ਆਉਂਦਾ ਹੁੰਦਾ ਤੇ ਮੈਨੂੰ ਇਹੀ ਕਿ ਸਾ ਲੱਗਦਾ ਮੈਥੋਂ ਯਾਨੀ ਕਿ ਨਾਰਾਜ਼ ਹੋ ਗਿਆ ਵਾ, ਇਸ ਕਰਕੇ ਮੇਰੇ ਤੇ ਨਹੀਂ ਆਉਂਦਾ। ਤੇ ਅੱਜ ਜਦ ਮੈਂ ਪਰਮੇਸ਼ਰ ਦੇ ਪਾਕ ਚਰਨਾਂ ਵਿੱਚ ਆਈ ਤੇ ਇੱਧਰਲੀ ਸਾਈਡ ਤੋਂ ਨਾ ਕਬੂਤਰ ਤੇ ਯਾਨੀ ਕਿ ਜਿਸ ਤਰ੍ਹਾਂ ਹੁੰਦਾ ਕਿ ਮੇਰੇ ਚਾਰ ਚੁਫੇਰੇ ਘੁੰਮਣ ਦਿਆ ਵਾ ਤੇ ਬੜਾ ਪ੍ਰਕਾਸ਼ ਆਉਂਦਾ ਤੇ ਖੁਦਾ ਦਾ ਧੰਨਵਾਦ ਕਰਦੀ ਹਾਂ ਕਿ ਮੈਨੂੰ ਫੇਰ ਪਵਿੱਤਰ ਆਤਮਾ ਨਾਲ ਬਲੈਸ ਕੀਤਾ। ਔਰ ਜਦ ਮੈਂ ਪਵਿੱਤਰ ਆਤਮਾ ਦੇ ਅਭਿਸ਼ੇਕ ਭਰਦੀ ਹਾਂ, ਮੈਨੂੰ ਇੰਝ ਇੱਦਾਂ ਲੱਗਾ ਕਿ ਜਿਸ ਤਰ੍ਹਾਂ ਮੇਰੇ ਲਾਗੋਂ ਕੋਈ ਕਾਲਾ ਜਿਹੀ ਚੀਜ਼ ਜਿਹੜੀ ਪਿਛਾਂਹ ਹਟੀ ਆ।
ਆਮੀਨ।
ਇਸ ਵਾਸਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ।
ਜ਼ੋਰ ਨਾਲ ਤਾੜੀ ਮਾਰ ਕੇ ਪਰਮੇਸ਼ਰ ਦੀ ਮਹਿਮਾ ਕਰਾਂਗੇ। ਹਾਲੇਲੂਇਆ। ਇਸ ਬੇਟੀ ਨੂੰ ਪ੍ਰਭੂ ਨੇ ਆਪਣੀ ਮਹਿਮਾ ਦੇ ਲਈ ਇਸੇ ਪਰਮੇਸ਼ਰ ਨੇ ਆਪਣੇ ਭਵਨ ਦੇ ਵਿੱਚ ਚੁਣਿਆ ਆਪਣੀ ਸੇਵਾ ਵਾਸਤੇ, ਪਰ ਇਸ ਸੇਵਾ ਨੂੰ ਛੱਡ ਕੇ ਪਿੱਛੇ ਨੂੰ ਜਾਂਦੀ ਸੀ। ਹਾਲੇਲੂਇਆ। ਉਹ ਸ਼ੈਤਾਨ ਦੇ ਕੰਮ ਸੀ। ਅੱਜ ਖੁਦਾ ਨੇ ਫਿਰ ਤੋਂ ਅਭਿਸ਼ੇਕ ਨਾਲ ਭਰਿਆ। ਉਹ ਚਾਹੁੰਦਾ ਕਿ ਮੇਰੀ ਬੇਟੀ ਮੇਰੇ ਵਿੱਚ ਵੱਧਦੀ ਜਾਏ ਤੇ ਮੈਂ ਇਹਨਾਂ ਨੂੰ ਆਸ਼ੀਸ਼ ਤੇ ਬਰਕਤ ਦਿੰਦਾ ਜਾਵਾਂ। ਖੁਦਾ ਤੁਹਾਨੂੰ ਬਲੈਸ ਕਰ ਚੁੱਕਿਆ, ਪਰਮੇਸ਼ਰ ਤੁਹਾਨੂੰ ਹੋਰ ਆਸ਼ੀਸ਼ ਦੇ, ਤੁਹਾਡੀ ਆਸ ਉਮੀਦ ਨੂੰ ਪੂਰਿਆਂ ਕਰੇ ਪ੍ਰਭੂ। ਹਾਲੇਲੂਇਆ। ਜ਼ੋਰਦਾਰ ਤਾੜੀ ਮਾਰ ਕੇ ਪਰਮੇਸ਼ਰ ਦੀ ਮਹਿਮਾ ਕਰਾਂਗੇ।